ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਜੀ ਨਾਲ ਪਾਠ ਕਰਨ ਤੇ ਜਾਂ ਤੇਜੀ ਨਾਲ ਸਿਮਰਨ ਕਰਨ ਤੇ ਕੀ ਹੁੰਦਾ ਹੈ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਕੇ ਆਪਣੀ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਾਸੰਗ ਜੀ ਇੱਕ ਵਾਰ ਤਨ ਤਨ ਬਾਬਾ ਨਾਨਕ ਸਿੰਘ ਜੀ ਤਰਨਤਨ ਸਾਹਿਬirajman ਸਨ ਉੱਥੇ ਇੱਕ ਜਵਾਹਰ ਸਿੰਘ ਨਾਮ ਦੇ ਪ੍ਰੇਮੀ ਨੇ ਬਾਬਾ ਨਾਨਦ ਸਿੰਘ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਜਦੋਂ ਮੈਂ ਪਾਣੀ ਪੜਦਾ ਤਾਂ ਮੇਰਾ ਮਨ ਕੁ ਪਾਣੀ ਵਿੱਚ ਨਹੀਂ ਲੱਗਦਾ ਪਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ ਉਹ ਆਪਣੇ ਮਨ ਨੂੰ ਸਾਇਬ ਨੂੰ ਵੇਚ ਦੇਣਾ ਸੀ ਤੇ ਫਿਰ ਤੇਰਾ ਮਨ ਗੁਰਬਾਣੀ ਪੜਨ ਵਿੱਚ ਲੱਗਣਾ ਸੀ ਪ੍ਰੇਮੀ ਨੇ ਕਿਹਾ ਕਿ ਜੀ ਮੈਂ ਅਮਿਸ਼ ਕਿਆ ਹੋਇਆ ਹੈ ਬਾਬਾ ਜੀ ਕਹਿੰਦੇ ਗੁਰਮੁਖਾ ਤੇਰਾ ਫਿਰ ਵੀ ਮਨ ਨਹੀਂ ਲੱਗਦਾ ਬਾਣੀ ਪੜਨ ਵਿੱਚ ਪ੍ਰੇਮੀ ਨੇ ਕਿਹਾ ਜੀ ਮੇਰਾ ਮਨ ਗੁਰਬਾਣੀ ਪੜਨ ਵਿੱਚ ਨਹੀਂ ਲੱਗਦਾ ਹੈ बाबा जी ने पूछा कि गुरमुखा तू किसे महापुरख की संगत करता है प्रेमी ने कहा जी शक्या मैं अमित है हो किसी भी संता ज महापुरखा नहीं मानता बाबा जी ने वचन किया कि गुरमुखा फिर असी की हाँ असी भी तो संत महापुरखी ही हा। हाँ جے ਅਸੀਂ ਤੈਨੂੰ ਕੋਈ ਉਪਾਧ ਸੀ ਤਾਂ ਤੂੰ ਸਾਡੀ ਗੱਲ ਵੀ ਨਹੀਂ ਮੰਨੀ ਅਸੀਂ ਕੁਝ ਨਹੀਂ ਕਰ ਸਕਦੇ ਪ੍ਰੇਮੀ ਨੇ ਕਿਹਾ ਜੀ ਮੈਨੂੰ ਕੋਈ ਕਈ ਬੰਦਿਆਂ ਨੇ ਤੁਹਾਡੀ ਤਾਸ ਪਾਈ ਹੈ ਕੀ ਕਲੇਰਿਆਂ ਵਾਲੇ ਬਾਬਾ ਜੀ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ बाबा जी ने वचन किया कि जे तेन किसी ने दास सुखमनी साहब पाठ बहुत सहजता कर प्रेमी ने कहा जी मैं सुखमनी साहब जी का पाठ तो करता हाँ बाबा जी ने कहा तू झूठ बोल रहा है तू तो सुखमनी साहब जी का पाठ नेड़ो भी नहीं ने लंघता ਤਾ ਪ੍ਰੇਮੀ ਨੇ ਕਿਹਾ ਕਿ ਮੈਂ ਜਦੋਂ ਤੋ ਅਮਿਤ ਛਕਿਆ ਹੈ ਤਾਂ ਮੈਂ ਝੂਠ ਕਦੇ ਨਹੀਂ ਬੋਲਿਆ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ ਤਾਂ ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ ਝੂਠ ਬਹੁਤ ਜ਼ਿਆਦਾ ਚਲਾਕ ਹੈ ਜਦੋਂ ਬੰਦਾ ਝੂਠ ਬੋਲਦਾ ਹੈ ਤਾਂ ਬੰਦਾ ਕਹਿੰਦਾ ਹੈ ਮੈਂ ਤਾਂ ਝੂਠ ਬੋਲਦਾ ਹੀ ਨਹੀਂ ਚੇਲਾ ਬੰਦਾ ਝੂਠ ਬੋਲਦਾ ਹੈ ਉਹ ਕਹਿੰਦਾ ਹੈ ਮੈਂ ਤਾਂ ਸੱਚ ਹੀ ਬੋਲਦਾ ਹਾਂ ਬਾਬਾ ਜੀ ਨੇ ਵਚਨ ਕੀਤਾ ਕਿ ਅਸੀਂ ਤਾਂ ਅਨਪੜ੍ਹ ਹਾਂ ਕੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹਨ ਚਾਰ ਪਦਾਰਥ ਜੇ ਕੋ ਮੰਗੇ ਸਾਥ ਜਨਾ ਕੀ ਸੇਵਾ ਲਾਗੇ ਚਾਰ ਪਦਾਰਥ ਜੇ ਕੋ ਮੰਗੇ ਸਾਥ ਜਨਾ ਕੀ ਸੇਵਾ ਲਾਗੇ ਤੇ ਮੀਨੇ ਕਿਹਾ ਜੀ ਇਹ ਪੰਗਤੀਆਂ ਤਾਂ ਸੁਖਮਨੀ ਸਾਹਿਬ ਵਿੱਚ ਲਿਖੀਆਂ ਹੋਈਆਂ ਹਨ ਤਾਂ ਬਾਬਾ ਜੀ ਨੇ ਵਚਨ ਕੀਤਾ ਜੇ ਕੋ ਜਨਮ ਤੇ ਡਰੇ ਸਾਧ ਜਨਾ ਕੀ ਸਰਨੀ ਪੜੇ ਜੇ ਕੋ ਆਪਣਾ ਦੁੱਖ ਮਿਟਾਵੇ ਹਰ ਹਰ ਨਾਮ ਰਿਤੇ ਸਦ ਗਾਵੇ ਜੇ ਕੋ ਆਪਣੀ ਸੋਬਾ ਲੋਰੇ ਸਾਧ ਸੰਗ ਹਉ ਮੈਂ ਛੋਰੀ ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ ਪ੍ਰੇਮੀ ਨੇ ਕਿਹਾ ਜੀ ਇਹ ਪੰਕਤੀਆਂ ਸੁਖਮਨੀ ਸਾਹਿਬ ਵਿੱਚ ਲਿਖੀਆਂ ਹੋਈਆਂ ਹਨ ਬਾਬਾ ਜੀ ਨੇ ਫਿਰ ਵਚਨ ਕੀਤਾ ਕਿ ਨਾਮ ਕੀ ਮਹਾਂਸੰਤ ਦੀ ਤਵਸਿਆ ਸੰਤ ਪ੍ਰਤਾਪ ਦੂਰਤ ਸਭਨ ਸੇ ਬਾਬਾ ਜੀ ਨੇ ਪੁੱਛਿਆ ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਸੰਤ ਪ੍ਰੇਮੀ ਨੇ ਕੇ ਹਾਜੀ ਸੁਖਮਨੀ ਸਾਹਿਬ ਵਿੱਚ ਬਾਬਾ ਜੀ ਨੇ ਵਚਨ ਕੀਤਾ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ ਤਾਤੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਤਾ ਤੇ ਪੈਰ ਟੜਦਾ ਕੇ ਲੰਗਦਾ ਹਾਂ ਬਾਬਾ ਜੀ ਕਹਿੰਦੇ ਸੁਖਮਨੀ ਸਾਹਿਬ ਦਾ ਚੰਗੇ ਮਹਾਪੁਰਖਾਂ ਨਾਲ ਜੋੜਦਾ ਹੈ ਅਤੇ ਚੰਗੇ ਮਹਾਪੁਰਖ ਸ੍ਰੀ ਗੁਰੂ ਗੰਬ ਸਾਹਿਬ ਜੀ ਦੇ ਨਾਲ ਜੋਟੇ ਹਨ ਅਤੇ ਗੁਰੂ ਗੰਬ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੋਟੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਨਾਲ ਜੋੜੇ ਹਨ ਬਾਬਾ ਜੀ ਨੇ ਵਚਨ ਕੀਤਾ ਗੁਰਮੁਖਾ ਸੁਖਮਨੀ ਸਾਹਿਬ ਤਾਂ ਮਾਪੁਰਖ ਨਾਲ ਜੋੜਦਾ ਹੈ ਗੁਰੂ ਸਾਹਿਬਾਨਾ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ فرمایا ਹੈ ਦੁਖ ਰੋਗ ਸੇਪੇ ਪਰਮ ਸਾਧ ਨਾਮ ਨਿਰਮਲਤਾ ਕੇ ਕਰਮ ਸਭ ਕੀ ਉਤਸਤਾ ਕੀ ਸੋਭਾ ਬਾਣੀ ਨਾਨਕ ਏ ਗੁਣ ਗਾ ਨਾਮ ਸੁਖਮਨੀ ਇਹ ਸਾਰੇ ਵਚਨ ਸੁਣ ਕੇ ਪ੍ਰੇਮੀ ਬਾਬਾ ਜੀ ਅੱਗੇ ਲੰਮਾ ਹੀ ਪੈ ਗਿਆ ਪ੍ਰੇਮੀ ਨੇ ਕਿਹਾ ਜੀ ਜਿਵੇਂ ਤੁਸੀਂ ਮੇਰੇ ਦਸਵੀਂ ਵਾਰ ਨੂੰ ਚਾਬੀ ਲਗਾਈ ਹੈ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਸੀ ਪਰ ਅੱਜ ਤੁਸੀਂ ਮੈਨੂੰ ਦੱਸਿਆ ਹੈ ਮੈਂ ਪਾਠ ਉਸ ਤਰ੍ਹਾਂ ਹੁਣ ਨਹੀਂ ਕਰਦਾ ਸੀ ਪ੍ਰੇਮੀ ਨੇ ਬਾਬਾ ਜੀ ਨੂੰ ਲੰਮੇ ਪੈ ਤੇ ਮੱਥਾ ਟੇਕਿਆ ਅਤੇ ਉਹ ਪ੍ਰੇਮੀ ਉੱਥੋਂ ਚਲਾ ਗਿਆ ਕੁਝ ਸਮੇਂ ਬਾਅਦ ਉਹ ਪ੍ਰੇਮੀ ਨਾਨਕ ਸਰ ਬਾਬਾ ਜੀ ਕੋਲ ਆਇਆ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ ਬਾਬਾ ਜੀ ਨੇ ਕਿਹਾ ਸੁਣੋ ਗੁਰਮੁਖਾ ਤੇਰਾ ਹੁਣ ਬਾਣੀ ਪੜਨ ਵਿੱਚ ਮਨ ਲੱਗਦਾ ਹੈ ਕਿ ਨਹੀਂ ਪ੍ਰੇਮੀ ਨੇ ਕਿਹਾ ਜੀ ਮੈਂ ਪਾਠ ਕਰਦੇ ਹੋਏ ਬਹੁਤ ਜ਼ਿਆਦਾ ਆਨੰਦ ਹੁੰਦਾ ਹੈ ਤੇ ਮੈਂ ਪਾਠ ਤਾਂ ਪਹਿਲਾਂ ਵੀ ਕਰਦਾ ਸੀ ਪਰ ਮੈਂ ਪਹਿਲਾਂ ਪੌਣੇ ਘੰਟੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਦਿੰਦਾ ਸੀ ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ ਹੈ ਉਸ ਵਿਧੀ ਦੇ ਨਾਲ ਪੌਣੇ ਸਮੇਂ ਵਿੱਚ ਸੁਖਮਨੀ ਸਾਹਿਬ ਦੀ ਸਿਰਫ 2 ਅਸ਼ਟਪਦੀਆਂ ਹੀ ਹੁੰਦੀਆਂ ਹਨ ਹੁਣ ਮੇਰਾ ਬਾਣੀ ਪੜਨ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਹੈ आप जी ने मेरे उत्ते बहुत मेहनत की है मेरे मन विच बहुत सी कि संत महापुरख की संगत नहीं करनी चाहिए बाबा जी, दे, बाबा जी ने वचन किया गुरमुखा बाणी पढ़न मन इस इसलिए नहीं लगता क्योंकि बाणी विच जो गुरु साहेबाना ने हुक्म किया है असी उस हुक्म से चलते नहीं ਅਸੀਂ ਉਸ ਬਾਣੀ ਨੂੰ ਪੜ੍ਹ ਕੇ ਤੇ ਉਸ ਤੇ ਅਰਥ ਨਹੀਂ ਸਮਝਦੇ ਕਿ ਬਾਣੀ ਸਾਨੂੰ ਕੀ ਕਹਿ ਰਹੀ ਹੈ ਅਸੀਂ ਬਾਣੀ ਨੂੰ ਬਹੁਤ ਹੀ ਤੇਜ਼ੀ ਨਾਲ ਪੜ੍ਹਦੇ ਹਾਂ ਇਸ ਲਈ ਬਾਣੀ ਦੀ ਸਮਝ ਨਹੀਂ ਲੱਗਦੀ ਇਸ ਕਰਕੇ ਬਾਣੀ ਦਾ ਰਸ ਨਹੀਂ ਆਉਂਦਾ ਅਤੇ ਬਾਣੀ ਪੜਨ ਸਮੇਂ ਧਿਆਨ ਨਹੀਂ ਲੱਗਦਾ ਜਿਸ ਤਿਸ ਦੀ ਬੰਦੇ ਨੂੰ ਸਮਝ ਨਹੀਂ ਹੁੰਦੀ ਉਹ ਕੰਮ ਕਰਨ ਲੱਗੇ ਮੰਨ ਨਹੀਂ ਲੱਗਦਾ ਇਸ ਲਈ ਬਾਣੀ ਨੂੰ ਪੜ੍ਹ-ਪੜ ਕੇ ਨਹੀਂ ਛੱਡਣਾ ਬਾਣੀ ਦੇ ਅੱਠਾ ਨੂੰ ਸਮਝ ਕੇ ਉਹਨਾਂ ਤੇ ਅਮਲ ਵੀ ਕਰਨਾ ਚਾਹੀਦਾ ਹੈ ਤਾਂ ਹੀ ਪਾਠ ਕੀਤਾ ਸਫਲ ਹੈ ਬਾਬਾ ਜੀ ਨੇ ਇਸ ਤਰ੍ਹਾਂ ਉਸ ਗੁਰਮੁਖ ਨੂੰ ਸਮਤ ਬਖਸ਼ੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ